ਹਾਂਜੀ ਭਾਜੀ, ਕੀ ਨਾਮ ਤੁਹਾਡਾ ਜੀ?
ਮੈਂ ਰਿਸ਼ਭ ਕਨੌਜੀਆ ਜੀ, ਐਂਟੀ ਟੈਰਰਿਸਟ ਫੋਰਸ ਤੋਂ ਪੰਜਾਬ ਪ੍ਰਧਾਨ।
ਤੇ ਅੱਜ ਤੁਸੀਂ ਮੰਗ ਪੱਤਰ ਦੇ ਕੇ ਆਏ ਹੋ ਐਸਐਮਓ ਸਾਹਿਬ ਨੂੰ, ਕੀ ਕਹਿਣਾ ਚਾਹੁੰਦੇ ਹੋ, ਕਿਸ ਬਾਰੇ ਦਿੱਤਾ?
ਅਸੀਂ ਜਿਹੜੇ ਸਾਡੇ ਨਵ ਨਿਯੁਕਤ ਲੁਧਿਆਣਾ ਦੇ CMO, chief medical officer doctor Pradeep Kumar ਨੂੰ ਇੱਕ ਮੰਗ ਪੱਤਰ ਦੇ ਕੇ ਆਏ ਹਾਂ ਐਂਟੀ ਟੈਰਰਿਸਟ ਫੋਰਸ ਵੱਲੋਂ, ਤੇ ਯੂਥ ਜਿੰਨੇ ਵੀ ਸਾਡੇ ਨਾਲ ਯੂਥ ਜਨਰੇਸ਼ਨ ਦੇ ਪੂਰੇ ਲੁਧਿਆਣੇ ਦੇ ਅਲੱਗ-ਅਲੱਗ ਵੱਖ-ਵੱਖ ਸੰਗਠਨਾਂ ਦੇ ਬੰਦੇ ਸੀ। ਅਸੀਂ ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਹੈ ਵੀ ਪਿਛਲੇ ਦਿਨਾਂ ਦੇ ਕਾਫੀ ਟਾਈਮ ਦੇ ਤੁਸੀਂ ਦੇਖਦੇ ਆ ਰਹੇ ਹੋ ਲੁਧਿਆਣੇ ਦੇ ਵਿੱਚ, ਮੈਂ ਤੁਹਾਨੂੰ ਮੇਨ ਮੋਟਿਵ ਜੇ ਦੱਸ ਦਾਂਗਾ ਜਿਹੜੇ ਹੈਗੇ ਹੈ ਵੀ ਝੋਲਾ ਛਾਪ ਜਾਅਲੀ ਡਾਕਟਰ, ਕੋਈ ਵੀ ਪ੍ਰਵਾਸੀ ਬੰਦਾ ਜਾਂ ਕੋਈ ਵੀ ਬਾਹਰੋਂ ਬੰਦਾ ਆਉਂਦਾ ਜਿਹਨਾਂ ਨੂੰ ਕੋਈ ਕੰਮ ਨਹੀਂ ਮਿਲਦਾ, ਉਹ ਸਿਰਫ ਕੀ ਕਰਦੇ ਆ, ਇੱਕ ਬੀਪੀ ਆਪਰੇਟਰ, ਇੱਕ ਸ਼ੂਗਰ ਦੀ ਮਸ਼ੀਨ ਰੱਖ ਕੇ, ਜੈਨਰਿਕ ਦਵਾਈਆਂ ਰੱਖ ਕੇ, ਝੋਲਾ ਛਾਪ ਜਿਹੜੇ ਹੈ ਡਾਕਟਰ ਬਣ ਕੇ ਕਿਤੇ ਵੀ 3-4 ਹਜ਼ਾਰ ਰੁਪਏ ਮਹੀਨੇ ਦੇ ਕਿਰਾਏ ਦੀ ਦੁਕਾਨ ਲੈ ਕੇ ਉੱਥੇ ਆਪਣਾ ਜਿਹੜਾ ਗੋਰਖ ਧੰਦਾ ਸ਼ੁਰੂ ਕਰ ਦਿੰਦੇ ਆ, ਜਾਅਲੀ ਡਾਕਟਰ ਬਣ ਜਾਂਦੇ ਆ। ਤੇ ਜਿਹੜੇ ਪਬਲਿਕ ਹੈ, ਪਬਲਿਕ ਨੂੰ ਤਾਂ ਹਰਾਸਮੈਂਟ ਹੈ ਵੀ ਵਿਚਾਰਿਆਂ ਨੂੰ ਕੋਈ 10 ਰੁਪਏ ਦੀ ਦਵਾਈ ਦੇ ਦਿੰਦਾ, ਕੋਈ 20 ਦੀ ਦੇ ਦਿੰਦਾ, ਪਰ ਇਹ ਜਿਹੜੀ ਸਾਰੀ ਚੀਜ਼ਾਂ ਹੈ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੀਆਂ। ਇਹੀ ਡਾਕਟਰ ਜਿਹੜੇ ਹੈ ਝੋਲਾ ਛਾਪ ਜਾਅਲੀ ਡਾਕਟਰ ਹੈ ਜਿਹੜੇ, ਇੱਕ ਤਾਂ ਆਈਐਮਏ ਨਾਲ ਕੰਸਰਨ ਨੇ, ਉਹ ਤਾਂ ਸਾਰੇ ਸਭ ਕੋਲ ਡਿਗਰੀਆਂ ਹੈ, ਸਾਰੇ ਹੋਸਪਿਟਲਾਂ ਵਾਲੇ ਡਾਕਟਰ ਨੇ, ਪਰ ਜਿਹੜੇ ਕੁਝ ਹੋਸਪਿਟਲ ਵਾਲੇ ਵੀ ਜਿਹੜਾ ਹੈ ਇਹ ਧੰਦਾ ਕਰ ਰਹੇ ਹੈ, ਸੀਐਮਈਆਂ ਰੱਖ ਕੇ, ਜਾਅਲੀ ਡਾਕਟਰਾਂ ਨੂੰ ਬੁਲਾ ਕੇ, ਰਾਤ ਨੂੰ ਖਾਣਾ ਪਰੋਸ ਕੇ, ਸ਼ਰਾਬਾਂ ਪਰੋਸ ਕੇ ਜਿਹੜੇ ਹੈ ਇਹਨਾਂ ਨੂੰ ਕਹਿੰਦੇ ਵੀ ਤੁਸੀਂ ਸਾਡੇ ਕੋਲ ਕਸਟਮਰ ਲੈ ਕੇ ਆਓ, ਸਕੈਨਾਂ ਲੈ ਕੇ ਆਓ, ਸੀਟੀ ਸਕੈਨਾਂ ਲਿਆਓ, ਐਮਆਰਆਈ ਲਿਆਓ, ਅਸੀਂ ਤੁਹਾਨੂੰ ਅੱਧੇ ਅੱਧੇ ਪੈਸੇ ਦੇਵਾਂਗੇ।
ਤੇ ਭਾਜੀ, ਇੱਕ ਜਿੱਦਾਂ ਹੁਣ ਇਹ ਲੂਜ਼ ਗੋਲੀਆਂ ਦਿੰਦੇ ਨੇ, ਕਿਤੇ ਨਾ ਕਿਤੇ ਕਿਡਨੀ ਤੇ ਇਫੈਕਟ ਪੈਂਦਾ ਆ। ਹਲੇ ਕਿਉਂਕਿ ਲਾਈਟ ਹੁੰਦੀਆਂ, ਪਤਾ ਨਹੀਂ ਲੱਗਦਾ, ਬਾਅਦ ਵਿੱਚ ਅਸਰ ਹੁੰਦਾ ਇਸ ਚੀਜ਼ ਦਾ, ਫਰਕ ਪੈਂਦਾ ਕਿ ਲੀਵਰ ਖਰਾਬ ਹੋ ਗਿਆ ਜਾਂ ਕਿਡਨੀ 'ਚ ਫਰਕ ਪੈ ਗਿਆ। ਕਿਸ ਤਰ੍ਹਾਂ ਦੇਖਦੇ ਹੋ ਕਿ ਝੋਲਾ ਛਾਪ ਆਪਣੇ ਰੋਜੀ ਰੋਟੀ ਕਰਕੇ ਲੋਕਾਂ ਦਾ ਨੁਕਸਾਨ ਕਰਦੇ ਨੇ?
ਦੇਖੋ, ਅਸੀਂ ਸੀਐਮਓ ਸਾਹਿਬ ਨੂੰ ਜਿਹੜਾ ਹੈ ਮੰਗ ਪੱਤਰ ਪ੍ਰੋਪਰ ਤਿੰਨ ਚਾਰ ਪੇਜਾਂ ਦਾ ਦੇ ਕੇ ਆਏ ਹਾਂ। ਉਹਨਾਂ ਨੂੰ ਦੱਸਿਆ ਵੀ ਹੈ ਸੀਐਮਓ ਸਾਹਿਬ ਨੂੰ ਵੀ ਲੁਧਿਆਣਾ ਦਾ ਜਿਹੜਾ ਹੈ ਵਿਸ਼ਨੂਪੁਰੀ, ਟਿੱਬਾ ਰੋਡ, ਸ਼ਿਵਪੁਰੀ, ਤਾਜਪੁਰ ਰੋਡ, ਹੈਬੋਵਾਲ, ਇੰਨੇ ਜਿਹੜੇ ਪੂਰੇ ਲੁਧਿਆਣੇ ਦੇ ਵਿੱਚ ਢੰਡਾਰੀ ਹੋ ਗਿਆ, ਅਲੱਗ-ਅਲੱਗ ਜਿਹੜੇ ਕੀ ਹੈ ਮੁਹੱਲਿਆਂ ਦੇ ਵਿੱਚ, ਇੱਕ ਇੱਕ ਮੁਹੱਲੇ ਦੇ ਵਿੱਚ 50-50, 100-100 ਜਿਹੜਾ ਹੈ ਜਾਅਲੀ ਡਾਕਟਰ ਬੈਠਾ ਹੈ। ਇਹਨਾਂ ਦਾ ਜਿਹੜਾ ਹੈ ਐਂਟੀ ਟੈਰਰਿਸਟ ਫੋਰਸ ਦੀ ਜਿਹੜੀ ਪੂਰੀ ਟੀਮ ਹੈ ਡਟ ਕੇ ਵਿਰੋਧ ਕਰੂਗੀ। ਔਰ ਸੀਐਮਓ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਕਿਸੇ ਸੀਨੀਅਰ ਆਫੀਸਰ ਦੀ ਡਿਊਟੀ ਲਗਾ ਕੇ ਇਹਦੇ ਤੇ ਜਿਹੜਾ ਹੈ ਨੱਥ ਪਾਵਾਂਗੇ। ਅਸੀਂ as per according to government rules CMO ਸਾਹਿਬ ਨੂੰ ਇੱਕ ਵਾਰ ਮੰਗ ਪੱਤਰ ਦੇਣਾ ਜ਼ਰੂਰੀ ਸਮਝਿਆ। ਅਗਰ ਸਾਨੂੰ ਲੱਗਿਆ ਵੀ ਸੀਐਮਓ ਦਫ਼ਤਰ ਦਾ ਕੋਈ ਵੀ ਕੁਲੀਗ ਹੈ, ਚਾਹੇ ਕੋਈ ਡਰੱਗ ਇੰਸਪੈਕਟਰ ਹੈ, ਜਿਹੜਾ ਨਾਲ ਇਹਨਾਂ ਦੇ ਸਾਥ ਦੇ ਰਿਹਾ ਹੈ, ਉਹਨੂੰ ਅਸੀਂ ਕਿਸੇ ਕੀਮਤ ਤੇ ਬਖਸ਼ਾਂਗੇ ਨਹੀਂ। ਅਸੀਂ ਜਿਹੜਾ ਹੈ ਇਸ ਜਿਹੜਾ ਗੋਰਖ ਧੰਦੇ ਨੂੰ 100 ਚੋਂ 100% ਬੰਦ ਕਰਾਵਾਂਗੇ।
ਤੇ ਕਈ ਡਾਕਟਰ ਵੀ ਐਸੇ ਨੇ ਜਿਹੜੇ ਸਿਰਿੰਜ ਵੀ ਨਹੀਂ ਲਾ ਸਕਦੇ, ਸੂਈ ਵੀ ਨਹੀਂ ਲਾ ਸਕਦੇ, ਉਹ ਗਲੂਕੋਜ਼ ਲਾ ਕੇ ਬੈਠੇ ਹੁੰਦੇ ਨੇ ਕਲੀਨਿਕਾਂ ਵਿੱਚ।
ਮੇਰਾ ਦੱਸਣ ਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਮੋਟਿਵ ਹੈ ਕਿ ਜਿਹੜਾ ਇਹ ਗੋਰਖ ਧੰਦਾ ਆ, ਆਪਾਂ ਇਹਨੂੰ ਸਾਰਿਆਂ ਨੂੰ, ਸਾਰੇ ਸੰਸਥਾਵਾਂ ਨੂੰ ਨਾਲ ਲੈ ਕੇ ਗੋਰਖ ਧੰਦਾ ਬੰਦ ਕਰਨਾ।
ਤੇ ਜਨਤਾ ਨੂੰ ਕੀ ਅਪੀਲ ਕਰਨ, ਜਨਤਾ ਵੀ ਉੱਥੇ ਜਾਂਦੀ ਆ?
ਜਨਤਾ ਨੂੰ ਦੇਖੋ ਅਪੀਲ ਤਾਂ ਇਹੀ ਹੈ, ਹੁਣ ਜੇ ਆਪਾਂ ਕਹੀਏ ਵੀ ਕੰਨ ਦੇਖਣ ਵਾਲਾ ਡਾਕਟਰ ਹੈ ਜਿਹੜਾ ਉਹ ਅੱਖਾਂ ਦੇਖ ਲੂਗਾ, ਕਿਵੇਂ ਪੋਸੀਬਲ ਹੈ? ਮੈਂ ਇਹੀ ਕਹੂੰਗਾ ਵੀ ਮਤਲਬ ਕਿ ਇੱਕ 20 ਜਾਂ 30 ਰੁਪਏ ਕਰਕੇ ਵੀ ਮਤਲਬ ਤੁਸੀਂ ਆਪਣੀ ਜ਼ਿੰਦਗੀ ਨਾਲ ਖਿਲਵਾੜ ਨਾ ਕਰੋ ਕਿਸੇ ਵੀ ਕੀਮਤ 'ਤੇ।
ਸਸਤੇ ਵੱਲ ਨਾ ਜਾਓ। ਤੇ ਕੀ ਮੰਗ ਕੀ ਕਰਦੇ ਹੋ ਹੁਣ?
ਮੰਗ ਇਹੀ ਹੈ ਜੀ, ਮੈਂ ਸਪੀਡ ਪੋਸਟ ਰਾਹੀਂ ਵੀ ਹੈਲਥ ਮਿਨਿਸਟਰ ਸਾਹਿਬ ਪੰਜਾਬ ਨੂੰ ਤੇ ਸੀਐਮਓ ਸਾਹਿਬ ਨੂੰ ਪ੍ਰੈਕਟੀਕਲੀ ਹਾਰਡ ਕਾਪੀ ਦੇ ਕੇ ਮੰਗ ਕੀਤੀ ਹੈ ਵੀ ਜਿਹੜੇ ਝੋਲਾ ਛਾਪ ਡਾਕਟਰ ਹੈ, ਇਹਨਾਂ ਤੇ 100 ਚੋਂ 100% ਜਿਹੜਾ ਹੈ ਅਕੋਰਡਿੰਗ ਟੂ ਲਾ ਕਾਰਵਾਈ ਕਰਨੀ ਜਿਹੜੀ ਹੈ ਬਹੁਤ ਜ਼ਰੂਰੀ ਹੈ।
ਤੇ ਇੱਕ ਸਰ, ਇੱਕ ਇੱਦਾਂ ਜਿੱਦਾਂ ਹੁਣ ਇਹ ਸਕੈਨਾਂ ਸਕੂਨਾਂ ਕਰਦੇ ਆ, ਬਲੱਡ ਟੈਸਟ ਕਰਦੇ ਆ, ਉਹਨਾਂ ਨੂੰ ਕੋਈ ਨੌਲੇਜ ਨਹੀਂ ਹੁੰਦੀ ਤੇ ਉਹ ਟੈਸਟ ਗਲਤ ਕਰ ਦਿੰਦੇ, ਟੈਸਟ ਦੇ ਅਕੋਰਡਿੰਗ ਹੀ ਦਵਾਈ ਡਾਕਟਰ ਦੇ ਦਿੰਦੇ ਨੇ।
ਦੇਖੋ ਜੀ, ਇੱਕ ਵਾਰ ਅਸੀਂ ਜਿਹੜਾ ਹੈ ਇਹ ਝੋਲਾ ਛਾਪ ਡਾਕਟਰਾਂ ਤੇ ਹੈ 100 ਚੋਂ 100% ਕਾਰਵਾਈ ਕਰਾਈਏ ਤੇ ਉਹ ਪ੍ਰੈਕਟੀਕਲੀ ਜਦ ਕਾਰਵਾਈ ਸਾਰਿਆਂ ਤੇ ਹੋਊਗੀ, ਉਹ ਸਾਰਾ ਜਿਹੜਾ ਹੈ ਸਿਸਟਮ ਸਾਰਾ ਨਾਲ ਘੁਮਾਵਾਂਗੇ ਇਹਨਾਂ ਦੇ ਬਿਲਕੁਲ ਜੀ, ਬਿਲਕੁਲ ਬਿਲਕੁਲ, ਕਿਉਂਕਿ ਹੁਣ ਤੁਸੀਂ ਦੇਖ ਲਓ ਵੀ ਡਾਕਟਰ ਜਿਹੜਾ ਵੀ ਹੈ, ਚਾਹੇ ਕੋਈ ਪ੍ਰਵਾਸੀ ਡਾਕਟਰ ਹੈ ਜਾਂ ਕੋਈ ਬਾਹਰੋਂ ਆ ਕੇ ਬੈਠਿਆ ਜਾਂ ਹੋਰ ਵੀ ਡਾਕਟਰ ਹੈ, ਲੈਬ ਤੇ ਜਿਵੇਂ ਸੈਂਪਲ ਭੇਜਦੇ ਆ, ਅੱਧੇ ਪੈਸੇ ਦਾ ਲਿਫਾਫਾ ਇਹਨਾਂ ਨੂੰ ਜਿਹੜਾ ਵਾਪਸ ਆਉਂਦਾ ਹੀ ਆਉਂਦਾ ਪਰ ਪੇਸ਼ੈਂਟ ਦੇ ਮਗਰ।
ਜਿਹੜੇ ਲੈਬ ਵਾਲੇ ਨੇ। ਤੇ ਇੱਕ ਭਾਜੀ, ਜਿੱਦਾਂ ਡਾਕਟਰ ਦਵਾਈ ਲਿਖਦੇ ਨੇ, ਜਿਹੜੇ ਝੋਲਾ ਛਾਪ ਡਾਕਟਰ ਨੇ, ਉਹ ਉਸੇ ਮੈਡੀਕਲ ਤੋਂ ਹੀ ਮਿਲਦੀ ਹੈ, ਹੋਰ ਮੈਡੀਕਲ ਤੋਂ ਹੀ ਨਹੀਂ ਮਿਲਦੀ।
ਜੀ।
ਕੀ
ਮੈਡੀਕਲ ਵਾਲੇ ਜਿਹੜੇ ਤਾਂ ਪ੍ਰੋਪਰ ਡਿਗਰੀ ਆਪ ਕਰਕੇ ਬੈਠੇ ਆ, ਮੈਨੂੰ ਲੱਗਦਾ ਉਹ ਤੋਂ 100 ਚੋਂ ਮਸੀਂ 5% ਹੋਣਗੇ। ਇੱਥੇ ਤਾਂ ਡਿਗਰੀ ਕਿਸੇ ਹੋਰ ਦੇ ਨਾਮ ਤੇ ਹੈ ਤੇ ਮੈਡੀਕਲ ਕੋਈ ਹੋਰ ਚਲਾ ਰਿਹਾ।
ਜੀ ਨਹੀਂ, ਜਿੱਦਾਂ ਡਾਕਟਰ ਦਵਾਈ ਲੈ ਕੇ ਦਿੰਦੇ ਆ ਕਿ ਫਲਾਣੇ ਮੈਡੀਕਲ ਉੱਥੋਂ ਹੀ ਮਿਲਦੀ, ਹੋਰ ਕੋਈ ਦਵਾਈ ਨਹੀਂ ਮਿਲਦੀ, ਕੀ ਲੱਗਦਾ ਸਾਂਝ ਗਾਠ ਉਹਨਾਂ ਦੀ ਕੋਈ?
ਅਸੀਂ ਇਹਨਾਂ ਦਾ ਸਾਰਿਆਂ ਦਾ ਜਿਹੜਾ ਹੈ ਡਟ ਕੇ ਵਿਰੋਧ ਕਰਾਂਗੇ, ਪੁਰਜ਼ੋਰ ਜਿਹੜਾ ਹੈ ਡਟ ਕੇ ਵਿਰੋਧ ਕਰਾਂਗੇ। ਅਸੀਂ ਤਾਂ ਇਹ ਸਿਰਫ ਹਫਤੇ ਦਾ ਅਲਟੀਮੇਟ ਦਿੱਤਾ ਹੈ ਸੀਐਮਓ ਸਾਹਿਬ ਨੂੰ ਰਿਸਪੈਕਟਫੁਲੀ ਵੀ ਇਹਦੇ ਤੇ ਜਿਹੜਾ ਹੀ ਹੈ ਵੀ ਕਾਰਵਾਈ ਕੀਤੀ ਜਾਵੇ, ਤੇ ਉਹਨਾਂ ਨੇ ਸਾਡੇ ਸਾਹਮਣੇ ਐਪਲੀਕੇਸ਼ਨ ਦਾ ਜਿਹੜਾ ਹੈ ਨੰਬਰ ਵੀ ਲਗਵਾਇਆ ਤੇ ਅਸੀਂ ਹਫਤਾ ਦੇਖਾਂਗੇ ਜੀ, ਜੇ ਹਫਤੇ 'ਚ ਸਾਨੂੰ ਰਿਜ਼ਲਟ ਨਹੀਂ ਆਇਆ ਤੇ ਅਸੀਂ ਫਿਰ ਪੂਰਾ ਐਂਟੀ ਟੈਰਰਿਸਟ ਫੋਰਸ ਨੂੰ ਨਾਲ, ਪੂਰੇ ਯੂਥ ਸੰਗਠਨਾਂ ਨੂੰ ਨਾਲ ਲੈ ਕੇ, ਅਲੱਗ ਅਲੱਗ ਸੰਗਠਨਾਂ ਨੂੰ ਧਰਨਾ ਪ੍ਰਦਰਸ਼ਨ ਕਰਕੇ ਇਹਨਾਂ ਦਾ ਪੁਤਲਾ ਫੂਕਾਂਗੇ, ਪ੍ਰੋਪਰ ਪ੍ਰੋਟੈਸਟ ਕਰਾਂਗੇ।
ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਨਾਮ ਸੰਨੀ ਮਹਿਤਾ, ਯੁਵਾ ਪੰਜਾਬ ਪ੍ਰਧਾਨ ਐਂਟੀ ਟੈਰਰਿਸਟ ਫੋਰਸ ਤੋਂ। ਜਿੱਦਾਂ ਕਿ ਤੁਹਾਨੂੰ ਸਾਡੇ ਪ੍ਰਧਾਨ ਸਾਹਿਬ ਨੇ ਦੱਸਿਆ, ਰਿਸ਼ਵ ਕਨੋਜੀਆ ਜੀ ਨੇ, ਅਸੀਂ ਇੱਕ ਜਿਹੜਾ ਬਹੁਤ ਹੀ ਗੰਭੀਰ ਮੁੱਦਾ ਵਾ, ਗਲੀ ਗਲੀ ਨੁੱਕਰ ਨੁੱਕਰ ਤੇ ਅੱਜ ਕੱਲ੍ਹ ਝੋਲਾ ਛਾਪ ਡਾਕਟਰ ਬੈਠੇ ਨੇ, ਡਿਗਰੀ ਤਾਂ ਬੜੀ ਦੂਰ ਦੀ ਗੱਲ ਹੈ, ਕਦੀ ਉਹ ਹਸਪਤਾਲ ਦੇ ਅੰਦਰ ਤੱਕ ਨਹੀਂ ਵੜੇ ਹੁੰਦੇ। ਤੇ ਉਹਨਾਂ ਲਈ ਜਿਹੜਾ ਮੁੱਦਾ ਅਸੀਂ ਚੱਕਿਆ, ਜਾਅਲੀ ਡਾਕਟਰ ਬੰਦ ਹੋਣੀਆਂ ਚਾਹੀਦੀਆਂ ਦੁਕਾਨਾਂ ਜੋ ਲੋਕਾਂ ਦੀ ਜਾਨਾਂ ਨਾਲ ਖਿਲਵਾੜ ਕਰ ਰਹੀਆਂ ਨੇ, ਉਹਦਾ ਅਸੀਂ ਡਟ ਕੇ ਵਿਰੋਧ ਕਰ ਰਹੇ ਹਾਂ। ਤੇ ਸੀਐਮਓ ਸਾਹਿਬ ਨੇ, ਮਾਨਯੋਗ ਨੇ ਸਾਨੂੰ ਟਾਈਮ ਦਿੱਤਾ, ਆਸ਼ਵਾਸਨ ਦਿੱਤਾ ਕਿ ਇਹ 'ਤੇ ਜਲਦ ਕਾਰਵਾਈ ਹੋਏਗੀ। ਅਗਰ ਕਾਰਵਾਈ ਨਹੀਂ ਹੋਊਗੀ, ਪੂਰੇ ਆਪਣੇ ਯੂਥ ਨੂੰ ਨਾਲ ਲੈ ਕੇ ਧਰਨਾ ਪ੍ਰਦਰਸ਼ਨ ਕਰਨਾ ਪਿਆ ਉਹ ਵੀ ਕਰਾਂਗੇ, ਆਤਮਦਾਹ ਤੱਕ ਕਰਨਾ ਪਿਆ ਉਹ ਵੀ ਕਰਾਂਗੇ, ਲੇਕਿਨ ਲੋਕਾਂ ਦੀ ਜਾਨਾਂ ਦੇ ਨਾਲ ਅਸੀਂ ਖਿਲਵਾੜ ਨਹੀਂ ਕਰਨ ਦੇਵਾਂਗੇ।
ਕਈ ਪ੍ਰਵਾਸੀ ਬੰਦੇ ਐਸੇ ਨੇ, ਲੇਡੀਜ਼ ਵੀ ਨੇ, ਬੰਦੇ ਵੀ ਨੇ, ਜੋ ਘਰ ਘਰ ਕਲੀਨਿਕ ਖੋਲ੍ਹ ਕੇ ਬਹਿ ਗਏ ਨੇ, ਘਰ ਘਰ ਡਾਕਟਰ ਬਣ ਕੇ ਬਹਿ ਗਏ ਨੇ। ਉਹਨਾਂ ਨੂੰ ਪਤਾ ਕੱਖ ਨਹੀਂ ਹੁੰਦਾ, ਪਰ ਲੋਕਾਂ ਨੂੰ ਗਲੂਕੋਜ਼ ਸੂਈਆਂ, ਇੰਜੈਕਸ਼ਨ ਲਾਈ ਜਾਂਦੇ ਨੇ। ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਮੈਂ ਤੁਹਾਨੂੰ ਦੱਸਿਆ ਜੀ, ਉਹ ਜਾਨਾਂ ਨਾਲ ਖਿਲਵਾੜ ਕਰ ਰਹੇ ਨੇ, ਲੋਕਾਂ ਦੀ ਜਾਨਾਂ ਨਾਲ। ਹੁਣ ਦੇਖੋ ਜੀ, ਜਿਹੜੇ ਆਮ ਦਿਹਾੜੀ ਵਾਲੇ ਲੋਕ ਹੁੰਦੇ ਆ, ਉਹ ਹਸਪਤਾਲ ਜਾਣੋਂ ਡਰਦੇ ਨੇ।
ਉਹ ਕਿਉਂ ਡਰਦੇ ਨੇ? ਉਹ ਕਹਿੰਦੇ ਇੰਨੀ ਸਾਡੀ ਦਿਹਾੜੀ ਨਹੀਂ ਜਿੰਨੇ ਉਹਨਾਂ ਨੇ ਪੈਸੇ ਲੈ ਲੈਣੇ ਨੇ। ਇਹ ਲੋਕ ਕਹਿੰਦੇ ਨੇ 10 ਦੇ ਦਿਓ, 20 ਦੇ ਦਿਓ, 50 ਦੇ ਦਿਓ। ਇਹ ਆਪਣੇ ਕੁਝ ਚੰਦ ਪੈਸੇ ਕਮਾਉਣ ਦੇ ਚੱਕਰ ਦੇ ਵਿੱਚ ਆਮ ਜਨਤਾ ਦੇ ਨਾਲ ਖਿਲਵਾੜ ਕਰ ਰਹੇ ਨੇ, ਉਹਨਾਂ ਦੀ ਜ਼ਿੰਦਗੀਆਂ ਨਾਲ ਖਿਲਵਾੜ ਕਰ ਰਹੇ ਨੇ, ਜਿਨ੍ਹਾਂ ਨੂੰ ਉਹਨਾਂ ਨੂੰ ਅੱਜ ਨਹੀਂ ਪਤਾ ਲੱਗ ਰਿਹਾ, ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਚੱਲੂਗਾ, ਜਦੋਂ ਹਸਪਤਾਲਾਂ ਦੇ ਵਿੱਚ ਕਈ ਲੱਖਾਂ ਰੁਪਈਏ ਲੱਗਦੇ ਨੇ, ਉਦੋਂ ਯਾਦ ਆਉਂਦਾ ਕਿ ਅਸੀਂ ਝੋਲਾ ਛਾਪ ਡਾਕਟਰਾਂ ਕੋਲ ਕਿਉਂ ਗਏ।
ਜਿਹੜੇ ਲੋਕ ਜਾਂਦੇ ਨੇ ਝੋਲਾ ਛਾਪ ਡਾਕਟਰਾਂ ਕੋਲ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਉਹਨਾਂ ਨੂੰ ਮੈਂ ਇਹੀ ਅਪੀਲ ਕਰਨਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਹੀ ਕਿ ਜਿੰਨਾ ਅਵੋਇਡ ਹੋ ਸਕੇ ਉਹਨਾਂ ਨੂੰ ਅਵੋਇਡ ਕਰੋ, ਕਿਉਂਕਿ ਅਸੀਂ ਲੋਕ ਹੀ ਇਹਨਾਂ ਨੂੰ ਸ਼ਹਿ ਦਿੰਦੇ ਹਾਂ। ਜੇ ਅਸੀਂ ਸ਼ਹਿ ਦਿੰਦੇ ਹਾਂ ਤਾਂ ਹੀ ਇਹ ਦੁਕਾਨ ਖੋਲ੍ਹ ਕੇ ਬਹਿੰਦੇ ਨੇ, ਨਹੀਂ ਤਾਂ ਅਦਰਵਾਈਜ਼ ਕਿਸੇ ਦੀ ਇੰਨੀ ਹਿੰਮਤ ਨਹੀਂ ਕਿ ਸਾਡੇ ਏਰੀਏ 'ਚ ਕੋਈ ਤੀਜੇ ਜ਼ਿਲ੍ਹਿਆਂ 'ਚੋਂ ਆ ਕੇ, ਕੋਈ ਤੀਜੇ ਸਟੇਟ ਤੋਂ ਆ ਕੇ ਸਾਡੇ ਏਰੀਏ 'ਚ ਆ ਕੇ ਦੁਕਾਨ ਖੋਲ੍ਹ ਲਵੇ।